ਟਾਂਕ ਸਾਹਿਬ, ਕੀ ਗੱਲ ਹੋਈ ਹੈ, ਤੁਸੀਂ ਇੱਥੇ ਪਹੁੰਚੇ ਹੋ ਜੀ?
ਜੈ ਸ਼੍ਰੀ ਰਾਮ, ਜੈ ਗਊ ਮਾਤਾ। ਸਾਨੂੰ ਰਾਤ ਨੂੰ ਖਬਰ ਮਿਲੀ ਸੀ ਕਿ ਇੱਥੇ ਕੋਈ ਆਪਣੇ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਕੋਈ ਜਿੰਦਾ ਗਾਂ ਨੂੰ ਜਲਾਇਆ ਗਿਆ ਹੈ ਤੇ ਸਾਡੀ ਟੀਮ ਸਵੇਰੇ, ਬਜਰੰਗ ਦਲ ਹਿੰਦੁਸਤਾਨ ਦੀ ਟੀਮ ਸਵੇਰੇ ਇੱਥੇ ਪਹੁੰਚੀ ਤੇ ਆ ਕੇ ਅਸੀਂ ਵੇਖਿਆ ਤੋਂ ਆਹ ਕੋਈ ਮਰੀ ਹੋਈ ਗਾਂ ਨਹੀਂ ਸਾਡੇ, ਜਿਵੇਂ ਅਸੀਂ ਵੇਖਿਆ ਆਪਦੇ ਨਜ਼ਰੀਏ ਨਾਲ ਇੱਥੇ ਮੌਕੇ ਦੀ ਤਸਵੀਰਾਂ ਵੇਖੀ ਹੈ, ਇਹਨੂੰ ਜਲਾਇਆ ਗਿਆ ਹੈ। ਇਹਦੇ ਕੋਲ ਪੈਟਰੋਲ ਦੇ ਡੱਬੇ ਹੈਗੇ ਹੈ, ਤਾਜ਼ਾ ਗੋਬਰ ਪਿਆ ਹੈ, ਅੱਧੀ ਜਲੀ ਹੋਈ ਹੈ, ਫੱਟੇ ਲਾਏ ਹੋਏ ਹੈ, ਪੂਰੀ ਪਲੈਨਿੰਗ ਨਾਲ ਜਲਾਇਆ ਗਿਆ ਹੈ। ਆ ਇੱਕ ਜਾਂਚ ਦਾ ਵਿਸ਼ਾ ਹੈ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਮੀਡੀਆ ਭਰਾ ਵੀ ਪਹੁੰਚੇ ਹੋਏ ਹੈ। ਆ ਇੱਕ ਚਲੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਸਾਡੀ ਇੱਕ ਹੀ ਮੰਗ ਹੈ ਜੀ, 24 ਘੰਟਿਆਂ ਦੇ ਅੰਦਰ ਅੰਦਰ ਬੰਦੇ ਨੂੰ ਪੇਸ਼ ਕੀਤਾ ਜਾਵੇ ਬੰਦੇ ਦਾ। ਪ੍ਰਸ਼ਾਸਨ ਨੂੰ ਹਾਲਾਂਕਿ ਸਾਨੂੰ ਪਤਾ ਵੀ ਲੱਗ ਚੁੱਕਿਆ ਥੋੜਾ ਮੋਟਾ, ਅਸੀਂ ਇੱਕ ਵਾਰੀ ਕਨਫਰਮ ਕਰ ਲਈਏ, ਨਹੀਂ ਤਾਂ ਬਜਰੰਗ ਦਲ ਹਿੰਦੁਸਤਾਨ ਆਪਦੇ ਤਰੀਕੇ ਨਾਲ ਕਰੂਗਾ ਕਾਰਵਾਈ। ਬਾਅਦ 'ਚ ਜਿਹੜੀ ਪ੍ਰਸ਼ਾਸਨ ਨੇ ਫਿਰ ਧਾਰਾ ਲਾਣੀ ਹੈ ਸਾਡੇ ਤੇ, ਜਿਹੜੀ ਮਰਜ਼ੀ ਲਾ ਸਕਦਾ ਹੈ। ਬਾਅਦ 'ਚ ਮੈਟਰ ਨੂੰ ਅਸੀਂ ਸੋਚਦੇ ਹਾਂ ਕਿ ਜ਼ਿਆਦਾ ਨਾ ਵਧਾਈਏ ਤੇ ਬਜਰੰਗ ਦਲ ਹਿੰਦੁਸਤਾਨ ਪੂਰੇ ਪੰਜਾਬ ਲੈਵਲ ਤੇ ਪ੍ਰਦਰਸ਼ਨ ਕਰੂਗਾ 24 ਘੰਟਿਆਂ ਬਾਅਦ। ਆਹ ਸਾਡੀ ਖੁੱਲੀ ਚੇਤਾਵਨੀ ਹੈ ਜੀ ਪ੍ਰਸ਼ਾਸਨ ਨੂੰ, ਜੇਕਰ ਕਾਰਵਾਈ ਨਾ ਹੋਈ ਤਾਂ।
ਠੀਕ ਹੈ।